ਸੋ ਹਾਂਜੀ ਦੋਸਤੋ, ਸਿੱਖਿਆ ਵਿਭਾਗ ਵੱਲੋਂ ਹੁਣੇ-ਹੁਣੇ ਇੱਕ ਵੱਡੀ ਅਪਡੇਟ ਆਈ ਹੈ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਅਧਿਆਪਕਾਂ ਦੀ ਜਿਹੜੀਆਂ ਬਦਲੀਆਂ ਉਹ ਹੋਈਆਂ ਸੀ, ਛੇ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਬਦਲੀਆਂ ਅਪਲਾਈ ਕੀਤੀਆਂ ਗਈਆਂ, ਪਰ ਬਹੁਤੇ ਅਧਿਆਪਕਾਂ ਦਾ ਜਿਹੜਾ ਡਾਟਾ ਉਸ ਦੌਰਾਨ ਮਿਸਮੈਚ ਹੋ ਗਿਆ। ਕਈ ਅਧਿਆਪਕ ਅਜਿਹੇ ਸੀ ਜਿਨ੍ਹਾਂ ਤੋਂ ਬਦਲੀ ਜਿਹੜੀ ਉਹ ਭਰੀ ਨਹੀਂ ਗਈ ਅਤੇ ਬਹੁਤ ਸਾਰੇ ਡੀ ਡੀ ਓਜ਼ ਜਾਂ ਬੀ ਪੀ ਓਜ਼ ਅਜਿਹੇ ਸੀ ਜਿਨ੍ਹਾਂ ਤੋਂ ਬਦਲੀਆਂ ਅਪਰੂਵ ਹੋਣ ਤੋਂ ਰਹਿ ਗਈਆਂ ਸੀ। ਸੋ ਇਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਭਾਗ ਵੱਲੋਂ ਇੱਕ ਨਵਾਂ ਪੱਤਰ ਜਾਰੀ ਹੋਇਆ ਹੈ। ਅਧਿਆਪਕਾਂ ਨੂੰ, ਬੀ ਪੀ ਓਜ਼ ਨੂੰ ਅਤੇ ਉਹਨਾਂ ਸਾਰੇ ਕੈਂਡੀਡੇਟਸ ਨੂੰ ਰਾਹਤ ਦਿੱਤੀ ਹੈ ਜਿਨ੍ਹਾਂ ਦਾ ਡਾਟਾ ਮਿਸਮੈਚ ਸੀ ਜਾਂ ਕਿਸੇ ਤਰ੍ਹਾਂ ਅਪਰੂਵ ਨਹੀਂ ਹੋਈਆਂ ਜਾਂ ਅਪਲਾਈ ਨਹੀਂ ਕਰ ਸਕੇ। ਸੋ ਵਿਭਾਗ ਵੱਲੋਂ ਇੱਕ ਹੋਰ ਜਿਹੜਾ ਮੌਕਾ ਬਦਲੀਆਂ ਦਾ ਦਿੱਤਾ ਗਿਆ। ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਪਾਂ ਜਾਣਦੇ ਕਿ ਪਿਛਲੇ ਦਿਨਾਂ ਦੇ ਵਿੱਚ ਛੇ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਬਦਲੀਆਂ ਜਿਹੜੀਆਂ ਉਹ ਅਪਲਾਈ ਕਰਾਈਆਂ ਗਈਆਂ। ਸੋ ਇਸ ਉਪਰੰਤ ਜਿਹੜਾ ਦਸਤਕਾਰਾਂ ਵੱਲੋਂ ਭਰਿਆ ਗਿਆ ਡਾਟੇ ਨੂੰ ਵੈਰੀਫਾਈ ਕਰਨ ਜਿਹੜਾ ਹਿੱਤ ਸਕੂਲ ਮੁਖੀ, ਡੀ ਡੀ ਓਜ਼ ਅਤੇ ਬੀ ਪੀ ਓਜ਼ ਨੂੰ ਜਿਹੜੇ ਹੈਗਾ ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਜਿਹੜਾ ਸਮਾਂ ਦਿੱਤਾ ਗਿਆ। ਪਰੰਤੂ ਬਦਲੀਆਂ ਦੇ ਦੌਰਾਨ ਵਿੱਚ ਕੁਝ ਤਰੁੱਟੀਆਂ ਦੇਖਣ ਨੂੰ ਮਿਲੀਆਂ। ਉਹ ਕਿਹੜੀਆਂ ਕਿਹੜੀਆਂ ਸੀ ਦੋਸਤੋ? ਜਿਨ੍ਹਾਂ ਜਿਹੜਾ ਬਦਲੀਆਂ ਲਈ ਅਪਲਾਈ ਕੀਤਾ ਗਿਆ, ਉਹਨਾਂ ਵਿੱਚੋਂ ਕੁਝ ਡਾਟਾ ਮਿਸਮੈਚ ਹੈ, ਭਾਵ ਉਹਨਾਂ ਵੱਲੋਂ ਭਰਿਆ ਗਿਆ ਡਾਟਾ ਸਹੀ ਨਹੀਂ ਹੈ। ਅਜਿਹੇ ਦਸਤਕਾਰਾਂ ਦੀ ਸੂਚੀ ਨਾਲ ਨੱਥੀ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਡਾਟਾ ਦਰੁਸਤ ਕਰਨ ਲਈ ਇੱਕ ਹੋਰ ਮੌਕਾ ਦਿੱਤਾ ਜਾਂਦਾ ਹੈ। ਸੋ ਵਿਭਾਗ ਵੱਲੋਂ ਹਾਲਾਂਕਿ ਇਸ ਦਾ ਇੱਕ ਜਿਹੜਾ ਪੂਰੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ। ਸੋ ਉਸ ਤੋਂ ਬਾਅਦ ਸੀ ਦੋਸਤੋ, ਜਿਨ੍ਹਾਂ ਵੱਲੋਂ ਬਦਲੀ ਅਪਲਾਈ ਕੀਤੀ ਗਈ ਸੀ ਪਰੰਤੂ ਉਹਨਾਂ ਵੱਲੋਂ ਡਾਟਾ ਅਪਰੂਵ ਨਹੀਂ ਹੋ ਸਕਿਆ, ਚਾਹੇ ਉਹ ਡੀ ਡੀ ਓ ਸੀ, ਚਾਹੇ ਬੀ ਪੀ ਓ ਸੀ ਜਾਂ ਇੰਚਾਰਜ ਸੀ, ਕਿਸੇ ਕਾਰਨ ਕਰਕੇ ਉਹਨਾਂ ਤੋਂ ਡਾਟਾ ਜਿਹੜਾ ਅਪਰੂਵ ਨਹੀਂ ਹੋ ਸਕਿਆ, ਉਹਨਾਂ ਤੱਕ ਨਹੀਂ ਪੁੱਜਿਆ। ਅਜਿਹੇ ਦਸਤਕਰਤਾ ਨੂੰ ਡਾਟਾ ਅਪਰੂਵ ਦਰੁਸਤ ਕਰਨ ਦਾ ਵੀ ਇੱਕ ਹੋਰ ਮੌਕਾ ਦਿੱਤਾ ਜਾਂਦਾ ਹੈ, ਭਾਵ ਬੀ ਪੀ ਓਜ਼ ਅਤੇ ਡੀ ਡੀ ਓਜ਼ ਨੂੰ ਵੀ ਇੱਕ ਹੋਰ ਮੌਕਾ ਮਿਲ ਗਿਆ ਅਤੇ ਜਿਹੜੇ ਟੀਚਰਸ ਨੇ ਉਹਨਾਂ ਨੂੰ ਵੀ ਇੱਕ ਹੋਰ ਮੌਕਾ ਮਿਲ ਗਿਆ। ਇਸ ਤੋਂ ਇਲਾਵਾ ਕੁਝ ਅਧਿਆਪਕ ਕਰਮਚਾਰੀਆਂ ਵੱਲੋਂ ਪ੍ਰਤੀਨਿਧੀਆਂ ਪ੍ਰਾਪਤ ਹੋਈਆਂ ਹਨ, ਉਹਨਾਂ ਵੱਲੋਂ ਈ ਪੰਜਾਬ ਪੋਰਟਲ 'ਤੇ ਆਪਣਾ ਡਾਟਾ ਬਦਲੀਆਂ ਪੋਰਟਲ ਖੋਲ੍ਹਣ ਦੀ ਮਿਤੀ ਛੇ ਜਿਹੜਾ ਹੈਗਾ ਜੂਨ ਤੋਂ ਬਾਅਦ ਅਪਡੇਟ ਕੀਤਾ ਗਿਆ, ਪਰ ਕਈਆਂ ਵੱਲੋਂ ਅਧਿਆਪਕਾਂ ਨੂੰ ਜਿਹੜਾ ਆਪਣਾ ਈ ਪੰਜਾਬ ਜਿਹੜਾ ਸਟਾਫ I D ਉਹ ਅਪਡੇਟ ਕਰ ਲਿਆ, ਸੋ ਜਿਸ ਕਾਰਨ ਉਹਨਾਂ ਦੀਆਂ ਬਦਲੀਆਂ ਵਿੱਚ ਅਪਲਾਈ ਕਰਨ ਦਾ ਮੌਕਾ ਨਹੀਂ ਮਿਲ ਸਕਿਆ। ਅਜਿਹੇ ਅਧਿਆਪਕਾਂ ਨੂੰ ਵੀ ਇੱਕ ਹੋਰ ਮੌਕਾ ਜਿਹੜਾ ਉਹ ਅਪਲਾਈ ਕਰਨ ਦਾ ਦਿੱਤਾ ਜਾ ਰਿਹਾ। ਸੋ ਇਸ ਦੇ ਦੌਰਾਨ ਹੀ ਜਿਹੜੇ ਅਧਿਆਪਕ ਕਰਮਚਾਰੀ ਜੋ ਵੀ ਬਦਲੀ ਆਪਣਾ ਡਾਟਾ ਦਰੁਸਤ ਅਪਰੂਵ ਅਪਲਾਈ ਕਰਨਾ ਚਾਹੁੰਦੇ ਹਨ, ਉਹ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਵੀਹ ਜੂਨ ਭਾਵ ਵੀਹ ਛੇ ਦੋ ਹਜ਼ਾਰ ਪੱਚੀ ਤੋਂ ਇੱਕੀ ਛੇ ਦੋ ਹਜ਼ਾਰ ਪੱਚੀ ਤੱਕ ਕਰ ਸਕਦੇ ਆ। ਸੋ ਦੋਸਤੋ, ਇੱਥੇ ਗੱਲ ਜਿਹੜੀ ਮੇਨ ਇਹੀ ਹੈ ਕਿ ਵੀਹ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ, ਠੀਕ ਹੈ, ਇੱਕੀ ਤਰੀਕ ਰਾਤ ਦੇ ਬਾਰਾਂ ਵਜੇ ਤੱਕ ਤੁਸੀਂ ਜਿਹੜਾ ਦਾ ਡਾਟਾ ਮਿਸਮੈਚ ਹੈ, ਠੀਕ ਹੈ ਜੀ, ਅਧਿਆਪਕ ਦਾ ਡਾਟਾ ਮਿਸਮੈਚ ਹੈ, ਜਿਹੜੇ ਬੀ ਪੀ ਓਜ਼ ਜਾਂ ਡੀ ਡੀ ਓਜ਼ ਵੱਲੋਂ ਬਦਲੀਆਂ ਅਪਰੂਵ ਨਹੀਂ ਹੋ ਸਕੀਆਂ, ਉਹਨਾਂ ਨੂੰ ਵੀ ਇੱਕ ਮੌਕਾ, ਅਤੇ ਕਿਸੇ ਕਾਰਨ ਜਿਨ੍ਹਾਂ ਨੇ ਆਪਣਾ ਜਿਹੜਾ ਸਟਾਫ I D ਜਾਂ ਇਹ ਕਹਦੇ ਵੀ ਈ ਪੰਜਾਬ ਅਪਡੇਟ ਕੀਤਾ ਸੀ, ਉਹਨਾਂ ਸਾਰੇ ਹੀ ਅਧਿਆਪਕਾਂ ਵਾਸਤੇ ਇੱਕ ਖਾਸ ਮੌਕਾ ਜਿਹੜਾ ਦਿੱਤਾ ਗਿਆ ਵਿਭਾਗ ਵੱਲੋਂ ਕਿ ਵੀਹ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਤੁਸੀਂ ਇਹਨਾਂ ਸਾਰੇ ਡਾਟੇ ਨੂੰ ਜਿਹੜਾ ਮਿਸਮੈਚ ਹੈ ਉਹਨੂੰ ਸਹੀ ਕਰ ਸਕਦੇ ਹੋ ਅਤੇ ਜਿਹੜਾ ਡਾਟਾ ਅਪਰੂਵ ਹੋਣ ਤੋਂ ਰਹਿ ਗਿਆ ਉਹਨੂੰ ਸਹੀ ਕਰ ਸਕਦੇ ਹੋ।
ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਨਾਲ, ਖਾਸ ਕਰ ਸਾਰੇ, ਵੈਸੇ ਤਾਂ ਸਾਰੇ ਅਧਿਆਪਕਾਂ 'ਤੇ ਹੀ ਲਾਗੂ ਹੁੰਦਾ ਹੈ, ਤਕਰੀਬਨ ਸਾਰੇ ਹੀ ਅਧਿਆਪਕਾਂ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਸੈਂਤੀ ਜ਼ੀਰੋ ਚਾਰ ਹੈ, ਛਿਆਹਠ ਪੈਂਤੀ, ਇਕਤਾਲੀ ਇਕਾਹਠ। ਹਾਲਾਂਕਿ ਇਹਦੇ ਵਿੱਚ ਕੰਸੀਡਰ ਕਿਹੜੇ ਕੀਤੇ ਜਾਣਗੇ, ਵਿਭਾਗ ਵੱਲੋਂ ਕਿਹਨਾਂ ਨੂੰ ਜਿਹੜਾ ਬਦਲੀਆਂ ਲਈ ਵਿਚਾਰਿਆ ਜਾਊਗਾ, ਇਹ ਵਿਭਾਗ ਜਾਣਦਾ ਦੋਸਤੋ। ਇਸ ਬਾਰੇ ਕਿਸੇ ਨੂੰ ਕੁਛ ਜਿਹੜਾ ਪੱਕਾ ਉਹ ਕਨਫਰਮ ਨਹੀਂ ਹੈ। ਇਹ ਬਦਲੀਆਂ ਹੋਏ ਤੋਂ ਹੀ ਪਤਾ ਲੱਗੂਗਾ ਕਿਹੜੇ ਕਿਹੜੇ ਅਧਿਆਪਕਾਂ ਦੀ ਜਿਹੜੀਆਂ ਬਦਲੀਆਂ ਹੋਈਆਂ। ਸੋ ਫਿਲਹਾਲ ਉਹਨਾਂ ਸਾਰਿਆਂ ਨੂੰ ਹੀ ਕਿਹੜਾ ਮੌਕਾ ਉਹ ਦਿੱਤਾ ਗਿਆ ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਤੋਂ ਇਸ ਤੋਂ ਬਾਅਦ ਬਦਲੀ ਲਈ ਬੇਨਤੀ ਕਰਦੇ ਸਮੇਂ ਜੋ ਡਾਟਾ ਭਰਿਆ ਜਾਣਾ ਹੈ, ਉਸ ਦੀ ਤਸਦੀਕ ਸਕੂਲ ਮੁਖੀ, ਡੀਡੀਓਜ਼ ਜਾਂ ਬੀਪੀਓਸ ਵੱਲੋਂ ਬਾਈ ਛੇ ਤੱਕ, ਭਾਵ ਬਾਈ ਨੂੰ ਜਿਹੜੀ ਉਹ ਕਰ ਲੈਣੀ ਚਾਹੀਦੀ ਹੈ, ਕੀਤੀ ਜਾਣੀ ਹੈ। ਵੀਹ ਤੋਂ ਇੱਕੀ ਤੱਕ ਜਿਹੜੇ ਉਹ ਅਪਲਾਈ ਕਰ ਸਕਦੇ ਆ ਅਤੇ ਬਾਈ ਤਰੀਕ ਨੂੰ ਇੱਕ ਦਿਨ ਵਾਸਤੇ ਵੈਰੀਫਾਈ ਕਰਨ ਵਾਸਤੇ ਦਿੱਤਾ ਜਾਊਗਾ। ਬਾਈ ਤਰੀਕ ਨੂੰ ਉਹ ਸਾਰਾ ਡਾਟਾ ਵੈਰੀਫਾਈ ਕਰਨਾ ਹੋਊਗਾ। ਇਸ ਮੰਤਵ ਲਈ ਸਕੂਲ ਮੁਖੀ, ਡੀਡੀਓਸ, ਬੀਪੀ ਜਿਹੜੇ ਪੋਰਟਲ ਈ ਪੰਜਾਬ ਪੋਰਟਲ ਨੂੰ ਲੌਗਇਨ ਕਰਕੇ ਸਟਾਫ ਮੀਨੂ ਵਿੱਚ ਲਿੰਕ ਟਰਾਂਸਫਰ ਆਈਡੀ ਤੇ ਵੈਰੀਫਿਕੇਸ਼ਨ ਤੇ ਜਾ ਕੇ ਦਰਖਾਸਤਾਂ ਵੱਲੋਂ ਭਰੇ ਡਾਟੇ ਦੀ ਵੈਰੀਫਿਕੇਸ਼ਨ ਕਰਨਗੇ ਅਤੇ ਯਕੀਨੀ ਬਣਾਉਣਗੇ ਕਿ ਦਰਖਾਸਤਕਾਰਾਂ ਵੱਲੋਂ ਭਰਿਆ ਡਾਟਾ ਦਰੁਸਤ ਹੈ। ਆਪਣੀ ਤਸੱਲੀ ਕਰਨ ਉਪਰੰਤ ਡਾਟੇ ਵਿੱਚ ਦਰੁਸਤੀ ਵੀ ਕਰ ਸਕਦੇ। ਠੀਕ ਹੈ ਜੀ। ਸੋ ਬਾਈ ਚਾਂਸ ਤੁਹਾਡਾ ਡਾਟਾ ਕਿਸੇ ਤਰ੍ਹਾਂ ਦੀ ਕੋਈ ਥੋੜ੍ਹੀ ਬਹੁਤ ਮਿਸਟੇਕ ਹੈ, ਜੋ ਵਿਭਾਗ ਦਾ ਜਿਹੜਾ ਕੋਈ ਵੈਰੀਫਾਈ ਕਰ ਰਿਹਾ ਉਹਦੇ ਧਿਆਨ ਵਿੱਚ ਹੈ, ਤਾਂ ਉਹ ਆਪਣੇ ਪੱਧਰ 'ਤੇ ਵੀ ਉਸ ਨੂੰ ਵੈਰੀਫਾਈ ਕਰ ਸਕਦਾ ਦੋਸਤੋ, ਸਹੀ ਕਰ ਸਕਦਾ। ਸਕੂਲ ਮੁਖੀ ਡੀਟੇਲਸ ਡਾਟਾ ਵੈਰੀਫਾਈ ਕਰਨ ਉਪਰੰਤ ਅਪਰੂਵ ਦਾ ਬਟਨ ਦਬਾਉਣਗੇ। ਜਦੋਂ ਉਹਨਾਂ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਕਿ ਜਿਹੜਾ ਡਾਟਾ ਉਹ ਸਹੀ ਹੈ ਬਿਲਕੁਲ, ਉਸ ਤੋਂ ਬਾਅਦ ਜਿਹੜਾ ਅਪਰੂਵ ਦਾ ਬਟਨ ਉਹ ਦਬਾ ਦੇਣਗੇ, ਭਾਵ ਡਾਟਾ ਤੁਹਾਡਾ ਵੈਰੀਫਾਈ ਕਰ ਦਿੱਤਾ ਜਾਊਗਾ। ਕਈ ਸਕੂਲਾਂ ਦਫ਼ਤਰਾਂ ਵਿੱਚ ਸਕੂਲ ਮੁਖੀ ਡੀਡੀਓਜ਼ ਨਹੀਂ ਹੈਗੇ, ਜਿਨ੍ਹਾਂ ਕਰਕੇ ਬਦਲੀਆਂ ਦਾ ਉਹਨਾਂ ਨੂੰ ਸਕੂਲਾਂ ਵਿੱਚ ਕੰਮ ਕਰ ਰਹੇ ਸੀਨੀਅਰ ਅਧਿਆਪਕ ਬਦਲੀਆਂ ਅਪਲਾਈ ਕਰਨ ਵਾਲੇ ਦਰਖਾਸਤਾਂ ਦਾ ਡਾਟਾ ਬਦਲੀਆਂ ਦੇ ਮੰਥਲੀ ਵੈਰੀਫਾਈ ਕਰਨਾ ਯਕੀਨੀ ਬਣਾਉਣਗੇ। ਸੋ ਬਾਈ ਚਾਂਸ ਕਿਸੇ ਸਕੂਲ ਦੇ ਵਿੱਚ ਕੋਈ ਡੀਡੀਓਜ਼, ਕੋਈ ਬੀਪੀਓਜ਼, ਕੋਈ ਪ੍ਰਿੰਸੀਪਲ ਨਹੀਂ ਹੈਗਾ, ਤਾਂ ਜਿਹੜੇ ਇੰਚਾਰਜ ਸਾਹਿਬਾਨ ਨੇ ਉਹ ਉਹਨਾਂ ਦਾ ਡਾਟਾ ਵੈਰੀਫਾਈ ਕਰਨਗੇ। ਜੇਕਰ ਕਿਸੇ ਅਧਿਆਪਕ, ਕੰਪਿਊਟਰ ਫੈਕਲਟੀ ਕਰਮਚਾਰੀ ਨੂੰ ਬਦਲੀ ਆਨਲਾਈਨ ਸਟੇਸ਼ਨ ਚੁਆਇਸ ਵਿੱਚ ਦਿੱਕਤ ਪੇਸ਼ ਆਉਂਦੀ ਹੈ, ਤਾਂ ਉਹ ਜ਼ਿਲ੍ਹਾ ਐਮ ਐਸ ਕੋਆਰਡੀਨੇਟਰ ਦੀ ਮਦਦ ਲੈ ਸਕਦਾ ਹੈ, ਜਿਨ੍ਹਾਂ ਦੇ ਫੋਨ ਨੰਬਰਾਂ ਦੀ ਸੂਚੀ ਈ ਪੰਜਾਬ ਸਕੂਲ ਪੋਰਟਲ 'ਤੇ ਉਪਲਬਧ ਹੈ। ਠੀਕ ਹੈ। ਸੋ ਸੋ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ। ਜੇਕਰ ਕਿਸੇ ਵੀ ਭੈਣ ਭਰਾ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਐਮ ਐਸ ਨਾਲ ਸੰਪਰਕ ਕਰ ਸਕਦਾ ਹੈ। ਤਾਂ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਓ ਅਤੇ ਉਹਨਾਂ ਭੈਣ ਭਰਾਵਾਂ ਨੂੰ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਜੋ ਬਦਲੀ ਕਰਵਾਉਣਾ ਚਾਹੁੰਦੇ, ਕਿਉਂਕਿ ਵੀਹ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਜਿਹੜਾ ਉਹਨਾਂ ਨੂੰ ਇੱਕ ਦੁਬਾਰਾ ਮੌਕਾ ਦਿੱਤਾ ਜਾ ਰਿਹਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।